ਕੀ ਪਾਕਿਸਤਾਨ ਗੁਪਤ ਤਰੀਕੇ ਦੇ ਨਾਲ ਪਰਮਾਣੂ ਬੰਬਾਂ ਨੂੰ ਚਲਾਉਣ ਦਾ ਕੰਮ ਕਰ ਰਿਹਾ ਹੈ? ਟਰੰਪ ਕੀ ਕੁਝ ਕਹਿਣਾ ਚਾਹੁੰਦੇ ਸੀ? ਟਰੰਪ ਨੇ ਅਮਰੀਕਾ ਦੇ ਵਿੱਚ ਇੱਕ ਵੱਡਾ ਬਿਆਨ ਦਿੱਤਾ ਕਿ ਹੁਣ ਅਮਰੀਕਾ ਵਿੱਚ ਵੀ ਪਰਮਾਣੂ ਨੂੰ ਲੈ ਕੇ ਫਿਰ ਤੋਂ ਪ੍ਰੀਖਣ ਕੀਤੇ ਜਾਣਗੇ, ਭਾਵ ਕਿ ਐਕਸਪੈਰੀਮੈਂਟ ਕੀਤੇ ਜਾਣਗੇ। ਉੱਤਰ ਕੋਰੀਆ ਤੇ ਪਾਕਿਸਤਾਨ ਦਾ ਜ਼ਿਕਰ ਕੀਤਾ ਕਿ ਗੁਪਤ ਤਰੀਕੇ ਦੇ ਨਾਲ ਇਹ ਹਥਿਆਰਾਂ ਦਾ ਐਕਸਪੈਰੀਮੈਂਟ ਕਰ ਰਹੇ ਨੇ। ਜਦੋਂ ਪਰਮਾਣੂ ਐਕਸਪੈਰੀਮੈਂਟ ਹੁੰਦਾ ਤਾਂ ਕੀ ਹੁੰਦਾ ਹੈ? ਤਾਂ ਪਾਕਿਸਤਾਨ ਦਾ ਜ਼ਿਕਰ ਕਿਉਂ ਆਇਆ ਹੈ? ਤਾਂ ਵਿਸ਼ਵ ਵਿਆਪੀ ਪਰਮਾਣੂ ਹਥਿਆਰ ਦੀ ਦੌੜ ਦਾ ਕਿੰਨਾ ਖਤਰਾ ਹੈ? ਤੀਹ ਅਕਤੂਬਰ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਅਮਰੀਕੀ ਫੌਜ ਨੂੰ ਪਰਮਾਣੂ ਹਥਿਆਰਾਂ ਦੀ ਮੁੜ ਤੋਂ ਜਾਂਚ ਅਤੇ ਟੈਸਟਿੰਗ ਕਰਨ ਦੇ ਹੁਕਮ ਦਿੱਤੇ ਨੇ। American news channel C B S News ਨੂੰ ਇੱਕ ਇੰਟਰਵਿਊ ਦੇ ਦੌਰਾਨ ਟਰੰਪ ਨੇ ਕਿਹਾ ਕਿ ਉਹ ਜਾਂਚ ਦੇ ਹੁਕਮ ਦੇ ਚੁੱਕੇ ਨੇ ਕਿ ਭਾਈ ਜਿਹੜਾ ਅਸਲਾ ਪਿਆ, ਬਾਰੂਦ ਪਿਆ ਪਰਮਾਣੂ, ਉਹਨੂੰ ਟੈਸਟ ਕਰਕੇ ਦੇਖਿਆ ਜਾਵੇ, ਜਿਵੇਂ ਹੋਰ ਦੇਸ਼ ਕਰ ਰਹੇ ਨੇ। ਰੂਸ ਇਸ ਸਮੇਂ ਦੂਜੇ ਨੰਬਰ ਤੇ ਹੈ, ਜਦਕਿ ਚੀਨ ਤੀਜੇ ਨੰਬਰ ਤੇ ਹੈ, ਪਰ ਪੰਜ ਸਾਲਾਂ ਵਿੱਚ ਉਹ ਸਾਡੇ ਬਰਾਬਰ ਹੋ ਜਾਣਗੇ, ਟਰੰਪ ਨੂੰ ਖਦਸ਼ਾ ਹੈ। ਟਰੰਪ ਨੇ ਦਾਅਵਾ ਕੀਤਾ ਕਿ ਰੂਸ ਅਤੇ ਚੀਨ ਪਰਮਾਣੂ ਹਥਿਆਰਾਂ ਦੀ ਜਾਂਚ ਕਰਦੇ ਨੇ, ਪਰ ਇਸ ਚੀਜ਼ ਦਾ ਉਹ ਖੁਲਾਸਾ ਨਹੀਂ ਕਰਦੇ। ਉੱਤਰ ਕੋਰੀਆ, ਪਾਕਿਸਤਾਨ ਵੀ ਅਜਿਹਾ ਟੈਸਟ ਕਰ ਰਿਹਾ ਹੈ, ਇਹ ਵੀ ਟਰੰਪ ਕਹਿਣਾ ਚਾਹੁੰਦੇ ਸੀ। ਹਾਲਾਂਕਿ ਜਦੋਂ ਟੈਸਟ ਹੁੰਦਾ ਹੈ, ਉਸ ਵੇਲੇ ਵਿਸ਼ਵ ਦੀ ਇੱਕ ਏਜੰਸੀ ਪੂਰੀ ਸੁਪਰਵਿਜ਼ਨ ਕਰਕੇ ਰੱਖਦੀ ਹੈ ਕਿ ਕੌਣ, ਕਿਹੜਾ ਦੇਸ਼ ਕੀ ਕੁਝ ਕਰ ਰਿਹਾ ਹੈ, ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਪਰਮਾਣੂ ਹਮਲਾ ਕਰਨ ਤੋਂ ਪਹਿਲਾਂ ਟੈਸਟ ਕਿਸ ਨੇ ਕੀਤਾ ਹੈ। ਇਹ ਕਿਹੜੀ ਸੰਸਥਾ ਹੈ? ਇਸ ਦਾ ਨਾਮ ਹੈ C T B T O। ਦੁਨੀਆ ਭਰ ਦੇ ਵਿੱਚ ਪਰਮਾਣੂ ਗਤੀਵਿਧੀਆਂ ਦੀ ਨਿਗਰਾਨੀ ਇਹ ਕਰਦਾ ਹੈ। C T B T O ਦੇ ਅਨੁਸਾਰ ਉੱਤਰ ਕੋਰੀਆ ਤੋਂ ਇਲਾਵਾ ਕਈ ਦੇਸ਼ਾਂ ਤੇ ਚਰਚਾ ਹੋ ਰਹੀ ਹੈ। C T B O ਹਵਾ ਵਿੱਚ ਰੇਡੀਓ ਐਕਟਿਵ ਕਣ, ਭੂਮੀਗਤ ਪ੍ਰੀਖਣ ਕਾਰਨ ਹੋਣ ਵਾਲੀ ਜ਼ਮੀਨ ਗੜਬੜ, ਇਥੋਂ ਤੱਕ ਕਿ ਪਾਣੀ ਦੀ ਜਿਹੜੀ ਹਲਚਲ ਹੁੰਦੀ ਹੈ, ਉਸ ਤੇ ਵੀ ਨਜ਼ਰ ਰੱਖਦਾ ਹੈ। ਬਹੁਤ ਸਾਰੇ ਐਕਸਪਰਟ ਦੱਸਦੇ ਨੇ ਕਿ ਜਿਹੜਾ ਭੂਮੀਗਤ ਪ੍ਰੀਖਣ ਹੈ ਜਾਂ ਪਾਣੀ ਦੇ ਵਿੱਚ ਕੀਤਾ ਜਾਂਦਾ ਹੈ, ਉਸ ਨੂੰ ਭੂਚਾਲ ਦਾ ਵੀ ਰੂਪ ਦਿੱਤਾ ਜਾ ਸਕਦਾ ਹੁੰਦਾ ਹੈ, ਇਸ ਦਾ ਜ਼ਿਕਰ ਹੁੰਦਾ ਹੈ। ਪਰ ਇਸ ਨਾਲ ਇੱਕ S I P R I ਸਿਪਰੀ the report ਕਹਿੰਦੀ ਹੈ ਕਿ ਭਾਰਤ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਆਪਣੇ ਪਰਮਾਣੂ ਹਥਿਆਰ ਦੇ ਭੰਡਾਰ ਵਿੱਚ ਵਾਧਾ ਕੀਤਾ ਹੈ। ਜਨਵਰੀ ਦੋ ਹਜ਼ਾਰ ਪੱਚੀ ਤੱਕ ਭਾਰਤ ਕੋਲ ਇੱਕ ਸੌ ਅੱਸੀ ਪਰਮਾਣੂ ਨੇ, ਜਦਕਿ ਪਾਕਿਸਤਾਨ ਦੇ ਕੋਲ ਇੱਕ ਸੌ ਸੱਤਰ ਪਰਮਾਣੂ ਹਥਿਆਰ ਨੇ, ਯਾਨੀ ਕਿ ਭਾਰਤ ਕੋਲ ਦਸ ਪਰਮਾਣੂ ਹਥਿਆਰਾਂ ਦੀ ਗਿਣਤੀ ਜ਼ਿਆਦਾ ਹੈ। ਪਰ ਜੇਕਰ ਇਸ ਤਰੀਕੇ ਦੇ ਨਾਲ ਚੋਰੀ ਚੋਰੀ ਐਕਸਪੈਰੀਮੈਂਟ ਹੋਣ ਲੱਗ ਪਏ, ਤਾਂ ਕੀ ਇਹ ਵਿਸ਼ਵ ਯੁੱਧ ਦਾ ਸੰਕੇਤ ਤਾਂ ਨਹੀਂ ਹੈ? ਕਿਸ ਹਾਲਤ ਵਿੱਚ ਇਹ ਐਕਸਪੈਰੀਮੈਂਟ ਕੀਤੇ ਜਾ ਰਹੇ ਨੇ, ਇਹਨਾਂ ਤੇ ਜਿਹੜੀ ਹੈ ਉਹ ਨਜ਼ਰ ਬਣਾ ਕੇ ਰੱਖਣੀ ਪਏਗੀ, ਕਿਉਂਕਿ ਕਈ ਵਿਸ਼ਵ ਦੇ ਵਿੱਚ ਜੇ ਅਮਰੀਕਾ ਨੂੰ ਕਹਿਣਾ ਪਿਆ।